ਹੈਲੋ ਜੀ, ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। sidhuzboutique ਤੇ ਆਪ ਸਭ ਦਾ ਸਵਾਗਤ ਹੈ। ਹੋਪ ਸਭ ਵਧੀਆ ਹੋਵੋਗੇ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਪਿਆਰਾ ਜਿਹਾ ਸੂਟ ਲੈ ਕੇ ਆਏ ਆਂਗੇ। ਉਸ ਤੋਂ ਪਹਿਲਾਂ ਮੈਂ ਇੱਕ ਰਿਕੁਐਸਟ ਕਰੂੰਗੀ, ਜੋ ਵੀ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਜਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀਆਂ ਡੇਲੀ ਪਾਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ ਤੇ ਤੁਸੀਂ ਸਾਰੀਆਂ ਵੀਡੀਓਜ਼ ਨੂੰ ਵੇਖਦੇ ਰਹੋ, ਠੀਕ ਹੈ। ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਹੋਰ ਭੈਣਾਂ ਵੀ ਵੀਡੀਓ ਦੇਖ ਸਕਣ ਤੇ ਉਹ ਵੀ ਸੋਹਣੇ ਸੋਹਣੇ ਸੂਟ ਬਾਏ ਕਰ ਸਕਣ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਵੀਡੀਓ ਸਟਾਰਟ ਕਰਾਂਗੇ। ਆਪਣਾ ਇੰਸਟਾਗ੍ਰਾਮ ਤੇ ਵੀ ਪੇਜ ਬਣਿਆ, ਉਸ ਦਾ ਲਿੰਕ ਹੈ ਜਿਹੜਾ ਮੈਂ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਤੁਸੀਂ ਉਸ ਦੇ ਵਿੱਚ ਦੇਖ ਸਕਦੇ ਹੋ। ਅਲੱਗ-ਅਲੱਗ ਤਰ੍ਹਾਂ ਦੀ ਸਟਿਚਿੰਗ ਦੇ ਡਿਜ਼ਾਈਨ ਹਨਾ, ਪ੍ਰਿੰਟ ਵਾਲੇ ਸੂਟ ਤੇ ਵਰਕ ਵਾਲੇ ਸੂਟ, ਵਰਕ ਦੇ ਡਿਜ਼ਾਈਨ ਵਗੈਰਾ। ਤੁਸੀਂ ਆਪਣੇ ਕੋਲੋਂ ਵੀ ਕੋਈ ਵੀ ਡਿਜ਼ਾਈਨ ਹੈ ਜਿਹੜਾ ਦੇ ਕੇ ਹਨਾ ਕੋਈ ਵੀ ਸੂਟ ਰੈਡੀ ਕਰਵਾ ਸਕਦੇ ਹੋ। ਆਪਣੀ ਸ਼ਿਪਿੰਗ ਰਹੂਗੀ ਪੂਰੇ ਵਰਲਡ ਦੇ ਵਿੱਚ। ਤੁਸੀਂ ਕਿਸੇ ਵੀ ਜਗ੍ਹਾ ਦੇ ਉੱਪਰ ਬੈਠੇ ਸਾਡੇ ਤੋਂ ਸੂਟ ਰੈਡੀ ਕਰਵਾ ਕੇ, ਕਿਸੇ ਵੀ ਤਰ੍ਹਾਂ ਦਾ ਸੂਟ ਹੈ ਜਿਹੜਾ ਰੈਡੀ ਕਰਵਾ ਕੇ ਆਪਣੇ ਤੱਕ ਮੰਗਵਾ ਸਕਦੇ ਹੋ, ਠੀਕ ਹੈ। ਹਾਂਜੀ, ਹੁਣ ਆਪਾਂ ਤੁਹਾਨੂੰ ਇਹ ਸੂਟ ਹੈ ਜਿਹੜਾ ਉਹ ਦਿਖਾਵਾਂਗੇ। ਇਸ ਦਾ ਜਿਹੜਾ ਕਲਰ ਆਊਗਾ, ਬੇਸ ਦਾ ਕਲਰ ਹੈ ਬਲੈਕ ਹੈ, ਠੀਕ ਹੈ। ਡਿਜੀਟਲ ਪ੍ਰਿੰਟ ਰਹੂਗਾ ਇਸ ਦੇ ਵਿੱਚ, ਮਲਟੀ ਜਿਹੇ ਕਲਰ ਨੇ ਪ੍ਰਿੰਟ ਦੇ ਵਿੱਚ ਹੀ ਨੈਗੇਟਿਵ ਪ੍ਰਿੰਟ ਹੈ, ਵਿੱਚ ਹੀ ਪੋਜ਼ਿਟਿਵ ਪ੍ਰਿੰਟ ਹੈ। ਨੈਗੇਟਿਵ ਪ੍ਰਿੰਟ ਮਤਲਬ ਕਿ ਸ਼ੈਡੋ ਪ੍ਰਿੰਟ ਹੁੰਦਾ ਜਿਹੜਾ ਆਪਣਾ ਹਲਕਾ ਪ੍ਰਿੰਟ, ਜਿਵੇਂ ਆਪਣੀਆਂ ਮੈਚਿੰਗ ਦੇ ਵਿੱਚ ਹਨਾ ਮੈਚਿੰਗ ਸੂਟ ਆਉਂਦੇ ਨੇ, ਉਹਨਾਂ ਦੀਆਂ ਬਾਟਮਸ ਤੇ ਹੁੰਦਾ ਹਨਾ ਉਦਾਂ। ਤੇ ਇਹਦਾ ਜਿਹੜਾ ਸਟੱਫ ਰਹੂਗਾ ਬਹੁਤ ਹੀ ਪਿਆਰਾ ਜਿਹਾ ਸਟੱਫ ਹੈ, ਜਿਹੜਾ ਆਪਣਾ ਜਾਰਜੱਟ ਹੁੰਦਾ ਹੈ ਨਾ, ਬਰਬਰੀ ਜਾਰਜੱਟ ਸਟੱਫ ਹੈ ਇਸ ਦਾ, ਬਹੁਤ ਹੀ ਪਿਆਰਾ ਜਿਹਾ। ਇਸ ਦੇ ਵਿੱਚ ਬਰੀਕ ਬਰੀਕ ਡੱਬੀ ਆਪਣੀ, ਠੀਕ ਹੈ, ਜਿਵੇਂ ਬਰਬਰੀ ਦੇ ਵਿੱਚ ਹੁੰਦੀ ਹੈ, ਸੈਲਫ ਦੇ ਵਿੱਚ ਬਰੀਕ ਡੱਬੀ ਹੈ। ਤੇ ਇਹ ਲਾਈਨਿੰਗ ਵਾਲਾ ਸਟੱਫ ਹੈਗਾ, ਇਸ ਦੇ ਨੀਚੇ ਲਾਈਨਿੰਗ ਜਾਂ ਫਿਰ ਟਾਪਟਾ ਲੱਗੂਗਾ, ਠੀਕ ਹੈ। ਵਿਦਆਊਟ ਲਾਈਨਿੰਗ ਜਾਂ ਟਾਪਟੇ ਤੋਂ ਸਟਿਚ ਨਹੀਂ ਹੋਊਗਾ ਜੀ, ਠੀਕ ਹੈ। ਕਲਰ ਇਸ ਦਾ ਬਲੈਕ ਰਹੂਗਾ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਰਹੂ, ਆਲ ਓਵਰ ਸੂਟ ਹੈ ਇਹ, ਤੁਸੀਂ ਚੈੱਕ ਕਰ ਸਕਦੇ ਹੋ। ਇਸ ਦੇ ਨਾਲ ਦੇ ਬਹੁਤ ਸਾਰੇ ਕਲਰਸ ਨੇ ਹਨਾ, ਬਹੁਤ ਹੀ ਸਾਰੇ ਇਸ ਦੇ ਥੋੜੇ ਥੋੜੇ ਚੇਂਜ ਹੋ ਕੇ ਪ੍ਰਿੰਟ ਨੇਗੇ, ਜਿਹੜੇ ਆਪਣੇ WhatsApp group ਦੇ ਵਿੱਚ ਆਪਾਂ ਪਿਕਸ ਅਪਲੋਡ ਕੀਤੀਆਂ ਹੋਈਆਂ ਸੀ ਉਹਨਾਂ ਦੇ ਵਿੱਚ ਪਾਏ ਹੋਏ ਨੇ। ਤੁਹਾਨੂੰ ਕਲਰ ਆਪਸ਼ਨਸ ਵੀ ਮਿਲ ਜਾਣਗੀਆਂ ਇਹਨਾਂ ਦੇ ਵਿੱਚ ਹਨਾ, ਤੇ ਪ੍ਰਿੰਟ ਨੇ ਜਿਹੜੇ ਉਹ ਵੀ ਆਪਸ਼ਨਸ ਮਿਲ ਜਾਣਗੀਆਂ ਜੇਕਰ ਤੁਸੀਂ ਚੇਂਜ ਪ੍ਰਿੰਟ ਲੈਣਾ ਚਾਹੁੰਦੇ ਹੋ। ਇਹ ਰੋਜ਼ ਫਲਾਵਰ ਵਾਲੇ ਪ੍ਰਿੰਟ ਵਾਲਾ ਸੂਟ ਹੈ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ, ਡਿਜੀਟਲ ਪ੍ਰਿੰਟ ਰਹੂਗਾ, ਆਲ ਓਵਰ ਸੂਟ ਰਹੂਗਾ 5 ਮੀਟਰ ਦੀ ਕੱਟ ਦੇ ਵਿੱਚ, ਠੀਕ ਹੈ। ਇਹ ਵੱਡੇ ਪੰਨੇ ਦਾ ਸੂਟ ਨਹੀਂ ਹੈ ਜੀ, ਠੀਕ ਹੈ। ਜਿਵੇਂ ਆਪਣੇ ਛੋਟੇ ਪੰਨੇ ਦੇ ਹੁੰਦੇ ਨੇ ਨਾਰਮਲ ਸੂਟ, ਉਸ ਤਰ੍ਹਾਂ ਦਾ ਹੈ, 5 ਮੀਟਰ ਦੀ ਕੱਟ ਦਾ, ਵਿਦਆਊਟ ਦੁਪੱਟਾ ਹੈ, ਠੀਕ ਹੈ। ਜੇਕਰ ਤੁਸੀਂ ਕੋਈ ਵੀ ਸੂਟ ਦੇ ਲੈ ਰਹੇ ਹੋ ਹਨਾ, ਉਹਦੇ ਨਾਲ ਤੁਸੀਂ ਕੋਈ ਵੀ ਦੁਪੱਟਾ ਜਿਹੜਾ ਲਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਤੋਂ ਅਲੱਗ ਤੋਂ ਦੁਪੱਟਾ ਵੀ ਲਗਵਾ ਸਕਦੇ ਹੋ, ਬਟ ਜਿਹੜੇ ਉਹਦੇ ਚਾਰਜੇਸ ਨੇ ਉਹ ਤੁਹਾਨੂੰ ਅਲੱਗ ਤੋਂ ਪੇ ਕਰਨੇ ਪੈਣਗੇ, ਠੀਕ ਹੈ। ਹਾਂਜੀ, ਤੁਸੀਂ ਕਿਸੇ ਵੀ ਸਟੱਫ ਦੇ ਵਿੱਚ ਸਾਡੇ ਤੋਂ ਦੁਪੱਟਾ ਜਿਹੜਾ ਬਾਈ ਕਰ ਸਕਦੇ ਹੋਗੇ। ਬਾਕੀ ਇਹ ਆਪਣਾ ਸੂਟ ਹੈ ਜਿਹੜਾ ਬਹੁਤ ਹੀ ਪਿਆਰਾ ਜਿਹਾ ਸਟੱਫ ਹੈ ਇਸ ਦਾ, ਸਮਰਸ ਦੇ ਅਕੋਰਡਿੰਗ ਵਧੀਆ ਪਾਰਟੀ ਵੀਅਰ ਜਿਹਾ ਸੂਟ ਹੈਗਾ ਇਹ, ਤੁਸੀਂ ਇਸ ਨੂੰ ਬਾਈ ਕਰ ਸਕਦੇ ਹੋ ਸੇਮ ਕਲਰ ਦੇ ਵਿੱਚ ਵੀ, ਚੇਂਜ ਕਲਰ ਦੇ ਵਿੱਚ ਵੀ, ਠੀਕ ਹੈ। ਕੋਈ ਵੀ ਪ੍ਰਿੰਟ ਲੈ ਸਕਦੇ ਹੋ। ਜੇਕਰ ਤੁਸੀਂ ਆਪਣਾ ਜਿਹੜਾ ਨੰਬਰ ਹੈ ਹਨਾ, ਤੁਸੀਂ WhatsApp group ਦੇ ਵਿੱਚ ਐਡ ਹੋਣਾ ਚਾਹੁੰਦੇ ਹੋ ਸਾਡੇ ਨਾਲ, ਕਿਉਂਕਿ ਜ਼ਿਆਦਾ ਪਿਕਸ ਵਗੈਰਾ ਨੇ ਜਿਹੜੀਆਂ ਅਸੀਂ ਉਸੇ ਦੇ ਵਿੱਚ ਹੀ ਅਪਲੋਡ ਕਰਦੇ ਹਾਂ। ਕਈ ਵਾਰ ਹੁੰਦਾ ਵੀ ਆਪਣਾ YouTube ਤੇ ਆਪਾਂ ਸਾਰੀਆਂ ਸੂਟਾਂ ਦੀਆਂ ਜਿਹੜੀਆਂ ਪਿਕਸ ਨੇ ਉਹ ਨਹੀਂ ਪਾ ਸਕਦੇ, ਵੀਡੀਓਜ਼ ਦੇ ਵਿੱਚ ਅਪਲੋਡ ਨਹੀਂ ਕਰ ਸਕਦੇ।
ਆਪਾਂ ਗਰੁੱਪ ਦੇ ਵਿੱਚ ਡੇਲੀ ਅਪਡੇਟ ਕਰਦੇ ਹਾਂ, ਠੀਕ ਹੈ। ਅਲੱਗ-ਅਲੱਗ ਤਰ੍ਹਾਂ ਦੇ ਪ੍ਰਿੰਟ, ਸਟੱਫ, ਸਾਰੇ ਤਰ੍ਹਾਂ ਦੀਆਂ ਜਿਹੜੀਆਂ ਪਿਕਸ ਨੇ, ਜੋ ਵੀ ਆਪਣਾ ਸਟੱਫ ਆ ਰਿਹਾ ਹੈਗਾ ਹਨਾ ਹੁਣ ਮਾਰਕੀਟ ਦੇ ਵਿੱਚ, ਸਾਰਾ ਆਪਾਂ WhatsApp group ਦੇ ਵਿੱਚ ਅਪਲੋਡ ਕਰ ਰਹੇ ਹਾਂ। ਜੇਕਰ ਤੁਸੀਂ ਉਸ ਦੇ ਵਿੱਚ ਐਡ ਹੋਣਾ ਚਾਹੁੰਦੇ ਹੋ ਤਾਂ ਤੁਸੀਂ ਆਪਣਾ ਕੰਟੈਕਟ ਨੰਬਰ ਸਾਨੂੰ ਸੈਂਡ ਕਰ ਸਕਦੇ ਹੋ ਤੇ ਤੁਸੀਂ ਐਡ ਹੋ ਸਕਦੇ ਹੋ, ਠੀਕ ਹੈ। ਜਾਂ ਫਿਰ ਤੁਸੀਂ ਇੰਸਟਾਗ੍ਰਾਮ, ਜਿੱਥੋਂ ਵੀ ਤੁਸੀਂ ਸਾਡੀ ਇਹ ਵੀਡੀਓ ਦੇਖ ਰਹੇ ਹੋ, ਜਾਂ ਫਿਰ YouTube ਹਨਾ, ਉੱਥੋਂ ਤੁਸੀਂ ਸਾਨੂੰ ਸਿੱਧਾ ਕਮੈਂਟ ਦੇ ਵਿੱਚ ਵੀ ਮੈਸੇਜ ਕਰ ਸਕਦੇ ਹੋ ਤੇ ਲਿੰਕ ਲੈ ਸਕਦੇ ਹੋਗੇ ਆਪਣੇ WhatsApp group ਦਾ, ਠੀਕ ਹੈ। ਤਾਂ ਤੁਸੀਂ ਜੁਆਇਨ ਕਰ ਸਕਦੇ ਹੋ ਕਮਿਊਨਿਟੀ ਨੂੰ ਤੇ ਉਸ ਦੇ ਵਿੱਚ ਅਲੱਗ-ਅਲੱਗ ਜੋ ਵੀ ਅਸੀਂ ਸੂਟ ਪਾਉਂਦੇ ਹੋ, ਤੁਸੀਂ ਉਹਨਾਂ ਦੇ ਵਿੱਚੋਂ ਕੋਈ ਵੀ ਸੂਟ ਆ ਜਿਹੜਾ ਬਾਈ ਕਰਵਾ ਸਕਦੇ ਹੋ, ਠੀਕ ਹੈ। ਹਾਂਜੀ, ਬਾਕੀ ਆਪਣਾ ਜਿਹੜੀ ਕੋਈ ਆਪਣੀਆਂ ਭੈਣਾਂ ਕਈਆਂ ਪੁੱਛਦੀਆਂ ਨੇਗੀਆਂ ਵੀ ਤੁਹਾਡੇ ਕੋਲ ਕੈਸ਼ ਔਨ ਡਿਲੀਵਰੀ ਹੈਗੀ ਹੈ ਜੀ। ਜੇਕਰ ਤੁਸੀਂ ਸਾਡੇ ਤੋਂ ਕੋਈ ਵੀ ਸੂਟ ਬਾਏ ਕਰ ਰਹੇ ਹੋ ਹਨਾ, ਉਹਦੀ ਜਿਹੜੀ ਡਿਲੀਵਰੀ ਹੋਊਗੀ ਉਹ ਸਾਡੇ ਕੋਲ, ਉਹਦਾ ਪੇਮੈਂਟ ਦਾ ਮੈਥਡ ਸਾਡੇ ਕੋਲ ਕੈਸ਼ ਔਨ ਡਿਲੀਵਰੀ ਨਹੀਂ ਹੈਗਾ ਜੀ। ਜੇਕਰ ਤੁਸੀਂ ਕੋਈ ਸੂਟ ਬਾਏ ਕਰ ਰਹੇ ਹੋ ਤਾਂ ਜਿਹੜੀ ਉਹਦੀ ਪੇਮੈਂਟ ਹੈ ਤੁਸੀਂ ਆਨਲਾਈਨ ਕਿਸੇ ਵੀ ਮੈਥਡ ਰਾਹੀਂ ਕਰ ਸਕਦੇ ਹੋ। ਤੁਸੀਂ ਸਾਨੂੰ ਗੂਗਲ ਪੇ ਵੀ ਕਰ ਸਕਦੇ ਹੋ ਹਨਾ, ਪੇਟੀਐਮ ਵੀ ਕਰ ਸਕਦੇ ਹੋ, ਕਿਸੇ ਵੀ ਤਰ੍ਹਾਂ ਨਾਲ ਕਰ ਸਕਦੇ ਹੋ, ਬਟ ਕੈਸ਼ ਔਨ ਡਿਲੀਵਰੀ ਵਾਲੀ ਆਪਸ਼ਨ ਆਪਣੇ ਕੋਲ ਨਹੀਂ ਹੈਗੀ, ਠੀਕ ਹੈ। ਜਾਂ ਫਿਰ ਸਾਡੇ ਕੋਲ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ, ਠੀਕ ਹੈ। ਆਪਣੇ ਕੋਲੋਂ ਕਿਸੇ ਵੀ ਤਰ੍ਹਾਂ ਦਾ ਹੈਂਡ ਵਰਕ ਦੇ ਵਿੱਚ, ਮਸ਼ੀਨ ਵਰਕ ਦੇ ਵਿੱਚ, ਨੀਡਲ ਵਰਕ ਹੋ ਗਿਆ, ਪੇਂਟ ਵਰਕ, ਕਿਸੇ ਵੀ ਤਰ੍ਹਾਂ ਦਾ ਵਰਕ ਹੈ ਜਿਹੜਾ ਤੁਸੀਂ ਆਪਣੇ ਕੋਲੋਂ ਵੀ ਡਿਜ਼ਾਈਨ ਦੇ ਕੇ ਉਸ ਨੂੰ ਰੈਡੀ ਕਰਵਾ ਸਕਦੇ ਹੋ। ਕਿਸੇ ਵੀ ਸਟੱਫ ਦੇ ਉੱਪਰ ਜੋ ਵੀ ਤੁਹਾਨੂੰ ਸਟੱਫ ਪਸੰਦ ਹੈ, ਤੁਸੀਂ ਉਹੀ ਸਟੱਫ ਦੇ ਉੱਪਰ ਸਾਡੇ ਤੋਂ ਵਰਕ ਕਰਵਾ ਸਕਦੇ ਹੋ, ਠੀਕ ਹੈ। ਜਾਂ ਫਿਰ ਕੋਈ ਵੀ ਪ੍ਰਿੰਟ ਸੂਟ ਬਾਈ ਕਰ ਸਕਦੇ ਹੋ। ਉਸ ਦੇ ਲਈ ਸਾਡਾ ਕੰਟੈਕਟ ਨੰਬਰ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਤੁਸੀਂ ਉਸ ਤੇ ਸਾਨੂੰ WhatsApp message ਜਾਂ ਫਿਰ WhatsApp ਕਾਲ ਕਰ ਸਕਦੇ ਹੋ, ਠੀਕ ਹੈ। ਹਾਂਜੀ।
ਹਾਂਜੀ, ਹੁਣ ਆਪਣੇ ਕੋਲ ਇਹ ਨੈਕਸਟ ਸੂਟ ਰਹੂਗਾ। ਇਸ ਦਾ ਜਿਹੜਾ ਕਲਰ ਹੈ ਤੇ ਸਟੱਫ ਬਹੁਤ ਹੀ ਪਿਆਰਾ ਜਿਹਾ, ਉਹ ਵੀ ਮੈਂ ਦੱਸ ਰਹੀ ਹਾਂ ਤੁਹਾਨੂੰ ਇਸ ਦੇ ਬਾਰੇ। ਇਸ ਦੇ ਵਿੱਚ ਕੱਟ ਵਰਕ ਆ ਜਿਹੜਾ ਇਕੱਲਾ ਕਰਵਾਇਆ ਹੋਇਆ ਹੈਗਾ, ਇਹ ਵੀ ਵਿਦਆਊਟ ਦੁਪੱਟਾ ਰਹੂਗਾ, ਠੀਕ ਹੈ। ਜੇਕਰ ਤੁਸੀਂ ਕੋਈ ਵੀ ਦੁਪੱਟਾ, ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ, ਕਿਸੇ ਵੀ ਸੂਟ ਨਾਲ ਦੁਪੱਟਾ ਨਹੀਂ ਹੁੰਦਾ ਹੈ ਨਾ ਸਾਡੇ ਕੋਲ, ਮਤਲਬ ਜੋ ਸੂਟ ਵਿਦਆਊਟ ਦੁਪੱਟਾ ਤੋਂ ਆਉਂਦੇ ਨੇ, ਜੇਕਰ ਤੁਸੀਂ ਉਹਨਾਂ ਨਾਲ ਦੁਪੱਟਾ ਲਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਅਲੱਗ ਤੋਂ ਦੁਪੱਟੇ ਲਗਵਾ ਸਕਦੇ ਹੋਗੇ, ਠੀਕ ਹੈ। ਹਾਂਜੀ, ਹੁਣ ਆਪਾਂ ਪਹਿਲਾਂ ਇਸ ਦੀ ਤੁਹਾਨੂੰ ਸ਼ਰਟ ਦਿਖਾਉਂਦੇ ਆਂਗੇ। ਜਿਹੜੇ ਆਪਾਂ ਦੁਪੱਟੇ ਲਗਾਵਾਂਗੇ ਉਹਨਾਂ ਦੇ ਜਿਹੜੇ ਚਾਰਜਸ ਹੁੰਦੇ ਨੇ ਉਹ ਅਲੱਗ ਤੋਂ ਹੁੰਦੇ ਨੇਗੇ, ਠੀਕ ਹੈ। ਹਾਂਜੀ, ਇਸ ਦਾ ਜਿਹੜਾ ਸਟੱਫ ਹੈ ਬਹੁਤ ਹੀ ਪਿਆਰਾ ਜਿਹਾ ਸਟੱਫ ਹੈਗਾ, ਕਾਟਨ ਸਿਲਕ ਸਟੱਫ ਰਹੂਗਾ ਅਤੇ ਬਹੁਤ ਹੀ ਸੋਹਣਾ ਜਿਹਾ ਡਿਜੀਟਲ ਪ੍ਰਿੰਟ ਹੈ ਇਸ ਸ਼ਰਟ ਦੇ ਵਿੱਚ। 2.5-2.5 ਮੀਟਰ ਦੀ ਕੱਟ ਰਹੂਗੀ ਇਹ, ਠੀਕ ਹੈ। 2.5 ਮੀਟਰ ਸ਼ਰਟ, 2.5 ਮੀਟਰ ਬਾਟਮ ਰਹੂਗੀ ਤੇ ਪ੍ਰਿੰਟਿੰਗ ਚੈੱਕ ਕਰ ਸਕਦੇ ਹੋ ਤੁਸੀਂ ਇਸ ਸ਼ਰਟ ਦੀ, ਬਹੁਤ ਹੀ ਪਿਆਰੀ ਜਿਹੀ ਪ੍ਰਿੰਟਿੰਗ ਰਹੂਗੀ। ਹੁਣ ਆਪਾਂ ਇਸ ਦਾ ਵਰਕ ਦਿਖਾਉਂਦੇ ਹਾਂ ਤੁਹਾਨੂੰ। ਇਸ ਦੇ ਸ਼ਰਟ ਦੇ ਫਰੰਟ ਤੇ ਐਂਡ ਬੈਕ ਦੇ ਉੱਪਰ ਹਨਾ ਚਾਕ ਤੇ ਘੇਰਾ ਜਿਹੜਾ ਕੱਟ ਵਰਕ ਆ ਉਹ ਕੀਤਾ ਗਿਆ। ਕੱਟ ਵਰਕ ਦੇ ਵਿੱਚ ਜਿਹੜਾ ਥ੍ਰੈਡ ਯੂਜ਼ ਕੀਤਾ ਗਿਆ ਉਹ ਬਾਟਮ ਦੇ ਕਲਰ ਦੇ ਨਾਲ ਦਾ ਹੈਗਾ, ਠੀਕ ਹੈ। ਸਟੱਫ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਲਚਕਦਾਰ ਕਾਟਨ ਸਿਲਕ ਵਾਲਾ ਸਟੱਫ ਹੈਗਾ, ਪਿਆਰਾ ਜਿਹਾ, ਤੇ ਪ੍ਰਿੰਟ ਵੀ ਮਲਟੀ ਜਿਹੇ ਕਲਰ ਆ ਗਏ, ਜ਼ਿਆਦਾ ਡਾਰਕ ਵੀ ਨਹੀਂ ਹੈ, ਜ਼ਿਆਦਾ ਲਾਈਟ ਵੀ ਨਹੀਂ ਹੈ, ਕਲਰ ਵੀ ਬਹੁਤ ਵਧੀਆ ਹੈਗਾ। ਕੱਟ ਵਰਕ ਦੇਖੋ ਤੁਸੀਂ, ਬਹੁਤ ਹੀ ਵਧੀਆ ਸਫਾਈ ਦੇ ਵਿੱਚ ਵਰਕ ਕੀਤਾ ਹੋਇਆ ਹੈਗਾ।
ਹਾਂਜੀ, ਇਸ ਦੇ ਸਲੀਵਸ ਤੇ ਵੀ ਵਰਕ ਕੀਤਾ ਹੋਇਆ, ਸਲੀਵਸ ਤੇ ਵੀ ਸੇਮ ਹੀ ਆ ਜਾਊਗਾ, ਕੱਟ ਵਰਕ ਆ ਜਾਊਗਾ। ਮੈਂ ਬੈਕ ਸਾਈਡ ਵੀ ਇਸ ਦੀ ਤੁਹਾਨੂੰ ਚੈੱਕ ਕਰਵਾਉਣੀ ਆ। ਦੇਖੋ, ਬੈਕ ਸਾਈਡ ਦੇ ਉੱਪਰ ਵੀ ਬਹੁਤ ਹੀ ਪਿਆਰਾ ਜਿਹਾ ਵਰਕ ਰਹੂਗਾ, ਸੇਮ ਫਰੰਟ ਦੀ ਤਰ੍ਹਾਂ। ਤੁਸੀਂ ਵੀ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਨੇ ਜਿਹੜੇ ਰੈਡੀ ਕਰਵਾ ਸਕਦੇ ਹੋ, ਹਨਾ। ਇਸ ਤਰ੍ਹਾਂ ਆਪਣੇ ਸਲੀਵਸ ਨੇ ਜਿਹੜੀਆਂ ਉਹ ਵਰਕ ਕੀਤੀਆਂ ਹੋਈਆਂ ਨੇ। ਤੁਸੀਂ ਆਪਣੇ ਕੋਲੋਂ ਵੀ ਕੋਈ ਵੀ ਡਿਜ਼ਾਈਨ ਦੇ ਸਕਦੇ ਹੋਗੇ ਸੂਟ ਰੈਡੀ ਕਰਵਾਉਣ ਦੇ ਲਈ, ਜਾਂ ਫਿਰ ਸਾਡੇ ਇੰਸਟਾਗ੍ਰਾਮ ਪੇਜ ਤੇ ਪਾਏ ਹੋਏ ਨੇ, ਤੁਸੀਂ ਉਹਨਾਂ ਦੇ ਵਿੱਚੋਂ ਵੀ ਕੋਈ ਵੀ ਡਿਜ਼ਾਈਨ ਹੈ ਜਿਹੜਾ ਚੂਜ਼ ਕਰ ਸਕਦੇ ਹੋਗੇ, ਠੀਕ ਹੈ। ਕੋਈ ਵਰਕ ਵਾਲਾ ਹੋਵੇ, ਹਨਾ, ਸੂਟ, ਜਾਂ ਫਿਰ ਕੋਈ ਪ੍ਰਿੰਟ ਦੇ ਵਿੱਚ ਤੁਸੀਂ ਬਾਏ ਕਰਨਾ ਚਾਹੁੰਦੇ ਹੋ, ਜਾਂ ਕਿਸੇ ਵੀ ਤਰ੍ਹਾਂ ਦੀ ਸਟਿਚਿੰਗ, ਜਿੱਦਾਂ ਡਰੈਸਸ ਵਗੈਰਾ, ਫਰੋਕਸ ਵਗੈਰਾ, ਹਨਾ, ਸੂਟ, punjabisuit, ਕਿਸੇ ਵੀ ਤਰ੍ਹਾਂ ਦੇ ਕੁੜਤੇ ਪਜਾਮੇ, ਕੁਛ ਵੀ ਸਟਿਚ ਕਰਵਾਉਣਾ ਹੋਵੇ ਤਾਂ ਤੁਸੀਂ ਸਾਡੇ ਤੋਂ ਸਟਿਚਿੰਗ ਵੀ ਕਰਵਾ ਸਕਦੇ ਹੋ। ਸਟਿਚਿੰਗ ਵੀ ਅਵੇਲੇਬਲ ਆਪਣੇ ਕੋਲ, ਠੀਕ ਹੈ। ਹਾਂਜੀ, ਇਹ ਆ ਗਈ ਇਸ ਦੀ ਬਾਟਮ। ਬਾਟਮ ਰਹੂਗੀ ਨੇਵੀ ਬਲੂ ਕਲਰ ਦੇ ਵਿੱਚ, ਬਹੁਤ ਹੀ ਪਿਆਰਾ ਜਿਹਾ ਇਸ ਦਾ ਵੀ ਸਟੱਫ ਹੈ। ਸੇਮ ਸਟੱਫ ਰਹੂਗਾ ਕਾਟਨ ਸਿਲਕ, ਤੇ ਇਸ ਦੇ ਵਿੱਚ ਨੈਗੇਟਿਵ ਪ੍ਰਿੰਟ ਹੈਗਾ। ਜਿੱਦਾਂ ਆਪਣੀ ਸ਼ਰਟ ਦਾ ਪ੍ਰਿੰਟ ਹੈ, ਹਨਾ, ਉਹ ਲਾਈਟ ਕਰਕੇ ਸ਼ੈਡੋ ਪ੍ਰਿੰਟ ਦੀ ਤਰ੍ਹਾਂ ਬਾਟਮ ਦੇ ਵਿੱਚ ਪਾਇਆ ਹੋਇਆ। ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਹੋਇਆ ਹੈਗਾ। ਤੁਸੀਂ ਆਪਣੇ ਕੋਲੋਂ ਆਪਣਾ ਸਟੱਫ ਦੇ ਕੇ ਵੀ ਸਾਡੇ ਤੋਂ ਇਕੱਲਾ ਵਰਕ ਵੀ ਕਰਵਾ ਸਕਦੇ ਹੋ। ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਸਟੱਫ ਵੀ ਸਾਡੇ ਤੋਂ ਹੀ ਬਾਏ ਕਰਨਾ ਹੈਗਾ, ਠੀਕ ਹੈ। ਤੁਸੀਂ ਆਪਣੇ ਕੋਲੋਂ ਦੇ ਕੇ ਸਟੱਫ ਵਰਕ ਵੀ ਕਰਵਾ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਵਰਕ। ਆਪਣੇ ਕੋਲ ਹਰ ਤਰ੍ਹਾਂ ਦੇ ਵਰਕ ਨੇ ਜਿਹੜੇ ਅਵੇਲੇਬਲ ਨੇ, ਪੇਂਟ, ਆਰੀ ਵਰਕ, ਹਨਾ, handwork ਹੋ ਗਿਆ, ਸਾਰੇ ਤਰ੍ਹਾਂ ਦੇ ਜੋ ਨੇ ਵੀ ਵਰਕ ਹੁੰਦੇ ਨੇ ਆਪਣੇ ਕੋਲ ਸਾਰੇ ਅਵੇਲੇਬਲ ਨੇ। ਤੁਸੀਂ ਕਿਸੇ ਵੀ ਤਰ੍ਹਾਂ ਦਾ ਵਰਕ ਹੈ ਜਿਹੜਾ ਕਰਵਾ ਸਕਦੇ ਹੋ, ਠੀਕ ਹੈ। ਹਾਂਜੀ, ਬਾਕੀ ਤੁਹਾਨੂੰ ਇਹ ਅੱਜ ਦੀ ਵੀਡੀਓ ਦੇ ਸੂਟ ਕਿੱਦਾਂ ਲੱਗੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਹੋਰ ਭੈਣਾਂ ਕੋਲ ਵੀ ਪਹੁੰਚ ਸਕੇ ਤੇ ਉਹ ਵੀ ਸੋਹਣੇ ਸੋਹਣੇ ਸੂਟ ਰੈਡੀ ਕਰਵਾ ਸਕਣ, ਠੀਕ ਹੈ। ਬਾਕੀ ਹੁਣ ਮਿਲਦੇ ਹਾਂ ਆਪਾਂ ਕੱਲ੍ਹ ਨਵੀਂ ਵੀਡੀਓ ਦੇ ਵਿੱਚ।
ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।